ਰਾਜਾ ਫਤਿਹ ਚੰਦ ਤੇ ਉਸ ਦੀ ਰਾਣੀ ਪਰਮਾਤਮਾ ਦੇ ਬੜੇ ਭਗਤ ਸਨ। ਪਰਮਾਤਮਾ ਨੇ ਉਹਨਾਂ ਨੂੰ ਦੁਨੀਆ ਦੇ ਸਾਰੇ ਸੁੱਖ ਦਿੱਤੇ, ਕੇਵਲ ਇੱਕੋ ਹੀ ਥੁੜ ਸੀ ਸੰਤਾਨ ਦੀ। ਉਹਨਾਂ ਦੇ ਘਰ ਕੋਈ ਬਾਲ ਨਹੀਂ ਸੀ। ਦੋਵੇਂ ਪਤੀ-ਪਤਨੀ ਇਸੋ ਗੱਲ ਨੂੰ ਝੂਰਦੇ ਰਹਿੰਦੇ। ਉਹਨਾਂ ਨੇ ਪੰਡਤ ਸ਼ਿਵਦੱਤ ਜੀ ਪਾਸ ਬੇਨਤੀ ਕੀਤੀ, "ਪੰਡਤ ਜੀ, ਸਾਨੂੰ ਕੋਈ ਉਪਾਅ ਦੱਸੋ ਜਿਸ ਨਾਲ ਅਸੀਂ ਔਲਾਦ ਦਾ ਮੂੰਹ ਵੇਖ ਸਕੀਏ।" ਪੰਡਤ ਜੀ ਨੇ ਆਪਣੇ ਯੋਗ ਬਲ ਨਾਲ ਵੇਖ ਲਿਆ ਕਿ ਉਹਨਾਂ ਦੀ ਕਿਸਮਤ ਵਿੱਚ ਔਲਾਦ ਦਾ ਮੁਖ ਵੇਖਣਾ ਨਹੀਂ ਲਿਖਿਆ। ਪਰ ਇਹ ਦੱਸਣ ਨਾਲ ਰਾਜਾ ਰਾਣੀ ਨੂੰ ਘੋਰ ਨਿਰਾਸ਼ਤਾ ਹੋਈ। ਇਸ ਲਈ ਉਹਨਾਂ ਨੇ ਪਤੀ-ਪਤਨੀ ਨੂੰ ਪਰਮਾਤਮਾ ਅੱਗੇ ਅਰਦਾਸ ਕਰਨ ਲਈ ਆਖਿਆ ਤੇ ਕ੍ਰਿਸ਼ਨ ਜੀ ਦੀ ਬਾਲ ਮੂਰਤੀ ਨੂੰ ਰੋਜ਼ ਪੂਰੀਆਂ ਤੇ ਘੁੰਗਣੀਆਂ ਦਾ ਭੋਗ ਲਵਾਉਣ ਲਈ ਕਿਹਾ। ਦੂਜੇ ਦਿਨ ਪੰਡਤ ਜੀ ਨੇ ਬਾਲ ਗੋਬਿੰਦ ਨੂੰ ਰਾਣੀ ਦੀ ਸੰਤਾਨ ਲਈ ਤੜਫਣੀ ਦੀ ਗੱਲ ਦੱਸੀ ਤੇ ਉਹਨਾਂ ਨੂੰ ਰਾਣੀ ਦੇ ਮਹਿਲ ਵਿੱਚ ਜਾ ਕੇ ਉਸ ਨੂੰ ਦਰਸ਼ਨ ਦੇਣ ਲਈ ਪ੍ਰੇਰਿਆ। ਬਾਲ ਗੋਬਿੰਦ ਜੀ ਆਪਣੇ ਸੰਗੀਆਂ ਨੂੰ ਲੈ ਕੇ ਮਹਿਲ ਵਿੱਚ ਜਾ ਪਹੁੰਚੇ। ਰਾਣੀ ਕ੍ਰਿਸ਼ਨ ਜੀ ਦੀ ਮੂਰਤੀ ਅੱਗੇ ਅੱਖਾਂ ਮੀਟ ਕੇ ਬੈਠੀ ਸੀ। ਬਾਲ ਗੋਬਿੰਦ ਜੀ ਛੋਪਲੀ-ਛੋਪਲੀ ਪੈਰ ਰੱਖਦੇ ਹੋਏ ਉਸ ਦੇ ਕੋਲ ਚਲੇ ਗਏ ਤੇ ਮਲਕੜੇ ਜਿਹੇ ਰਾਣੀ ਦੀ ਗੋਦ ਵਿੱਚ ਜਾ ਬੈਠੇ। ਰਾਣੀ ਨੇ ਤ੍ਰਭਕ ਕੇ ਨੈਣ ਖੋਲ੍ਹੇ ਤੇ ਵੇਖਦੀ ਹੈ ਕਿ ਇੱਕ ਸੁੰਦਰ ਬਾਲਕ ਉਸ ਦੀਆਂ ਕਲਪਨਾ ਨਾਲੋਂ ਵੀ ਵਧ ਕੇ ਸੁੰਦਰ ਉਸ ਦੀ ਝੋਲੀ ਵਿੱਚ ਬੈਠਾ ਹੈ, ਕੋਮਲ ਤੱਕਣੀ ਨਾਲ ਉਸ ਦਾ ਮੂੰਹ ਨਿਹਾਰ ਰਿਹਾ ਹੈ। ਰਾਣੀ ਦਾ ਹਿਰਦਾ ਬਾਤ ਸਨੇਹ ਨਾਲ ਭਰ ਗਿਆ। "ਓ ਪੁੱਤਰ ਜੀ, ਓ ਪੁੱਤਰ ਜੀ," ਉਸ ਦੇ ਮੂੰਹੋਂ ਨਿਕਲ ਪਿਆ, "ਤੁਸੀਂ ਆ ਗਏ?" ਤੇ ਉਸ ਨੇ ਬਾਲ ਗੋਬਿੰਦ ਨੂੰ ਛਾਤੀ ਨਾਲ ਘੁੱਟ ਲਿਆ, ਜਿਵੇਂ ਡਰਦੀ ਹੋਵੇ ਕਿ ਉਹ ਕਿਤੇ ਸੁਪਨਾ ਨਾ ਵੇਖਦੀ ਹੋਵੇ, ਇਹ ਸੁੱਖ ਸੁਪਨਾ ਕਿਤੇ ਟੁੱਟ ਨਾ ਜਾਏ। ਬਾਲ ਗੋਬਿੰਦ ਨੇ ਵੀ ਆਪਣੀਆਂ ਨਿੱਕੀਆਂ-ਨਿੱਕੀਆਂ ਬਾਹੜੀਆਂ ਨਾਲ ਰਾਣੀ ਨੂੰ ਗਲਵੱਕੜੀ ਪਾ ਲਈ ਤੇ ਆਪਣਾ ਨਾਜ਼ੁਕ ਸਿਰ ਰਾਣੀ ਮਾਂ ਦੇ ਮੋਢੇ ਨਾਲ ਜੋੜ ਲਿਆ। ਦੋਵੇਂ ਮਾਂ ਪੁੱਤਰ ਕਿੰਨਾ ਚਿਰ ਇਸ ਪਿਆਰ ਗਲਵੱਕੜੀ ਦੇ ਇਲਾਹੀ ਸੁਆਦ ਵਿੱਚ ਡੁੱਬੇ ਰਹੇ, ਸੁਆਦੋ ਸੁਆਦ ਹੁੰਦੇ ਰਹੇ। ਫਿਰ ਬਾਲ ਗੋਬਿੰਦ ਜੀ ਨੇ ਹੌਲੀ ਜਿਹੀ ਆਪਣਾ ਸਿਰ ਚੁੱਕਿਆ ਅਤੇ ਮਾਖਿਓਂ ਮਿੱਠੀ ਆਵਾਜ਼ ਵਿੱਚ ਕਿਹਾ, "ਮਾਂ ਜੀ, ਸਾਡੀਆਂ ਪੂਰੀਆਂ ਘੁੰਗਣੀਆਂ।" ਰਾਣੀ ਚੌਂਕੀ ਤੇ ਕਿਹਾ, "ਹਾਂ ਪੁੱਤਰ ਜੀ, ਮੈਂ ਤਾਂ ਭੁੱਲ ਹੀ ਗਈ ਸਾਂ।" ਤੇ ਉਹ ਬੈ ਉੱਠ ਕੇ ਅੰਦਰ ਗਈ ਤੇ ਇੱਕ ਵੱਡੀ ਸਾਰੀ ਥਾਲੀ ਵਿੱਚ ਪੂਰੀਆਂ, ਘੁੰਗਣੀਆਂ, ਚਾਵਲ, ਕੜਾਹ ਦੁੱਧ ਤੇ ਹੋਰ ਕਈ ਕੁਝ ਪਰੋਸ ਕੇ ਲੈ ਆਈ ਤੇ ਗੋਬਿੰਦ ਜੀ ਦੇ ਅੱਗੇ ਲਿਆ ਧਰਿਆ। ਬਾਲ ਗੋਬਿੰਦ ਜੀ ਨੇ ਆਪਣੇ ਸੰਗੀਆਂ ਨੂੰ ਵੀ ਬੁਲਾ ਲਿਆ ਤੇ ਸਾਰੇ ਰਲ ਕੇ ਛਕਣ ਲੱਗੇ। ਅਗਲੇ ਦਿਨ ਉਹ ਫਿਰ ਮਹਿਲ ਵਿੱਚ ਖੇਡ ਰਹੇ ਸਨ। ਉਸ ਤੋਂ ਅਗਲੇ ਦਿਨ ਵੀ ਖੇਡ ਰਹੇ ਸਨ ਤੇ ਇਹ ਹੁਣ ਨਿੱਤ ਦਾ ਨੇਮ ਬਣ ਗਿਆ। ਰਾਣੀ ਖੁਸ਼ ਸੀ, ਉਸ ਦੀ ਸੱਖਣੀ ਗੋਦ ਭਰ ਗਈ। ਰਾਜਾ ਖੁਸ਼ ਸੀ, ਉਸ ਦੀ ਸੰਤਾਨ ਦੀ ਸਿੱਕ ਤ੍ਰਿਪਤੀ ਹੋ।